ਇਸ ਵੇਲੇ ਦੀ ਵੱਡੀ ਖਬਰ ਬਠਿੰਡਾ ਦੇ ਪਿੰਡ ਤੁੰਗੀਵਾਲੀ ਵਿਖੇ ਖੇਤਾਂ 'ਚ ਬਣੇ ਇੱਕ ਕਾਰਜ ਚ ਬਲਾਸਟ ਹੋਣ ਦਾ ਮਾਮਲਾ ਸਾਹਮਣੇ ਆਇਆ ਹੈ। ਇਸ ਬਲਾਸਟ ਨਾਲ ਘਰ ਦੇ ਸਾਰੇ ਸ਼ੀਸ਼ੇ ਦਰਵਾਜ਼ੇ ਟੁੱਟ ਗਏ ਨੇ। ਇਸ ਤੋਂ ਘਟਨਾ ਤੋਂ ਬਾਅਦ ਪਰਿਵਾਰਕ ਮੈਂਬਰਾਂ 'ਚ ਸਹਿਮ ਦਾ ਮਾਹੌਲ ਦੇਖਣ ਨੂੰ ਮਿਲ ਰਿਹਾ ਹੈ। ਇਸ ਦੇ ਨਾਲ ਹੀ ਬਠਿੰਡਾ ਦੇ ਬੀਰ ਤਲਾਬ ਦੀ ਲੇਨ ਨੰਬਰ 14 ਵਿੱਚ ਦਰਗਾਹ ਦੇ ਨੇੜੇ ਮਜ਼ਾਈਲ ਵਰਗਾ ਹਥਿਆਰ ਮਿਲਿਆ। ਜੋ ਕਿ ਇੱਕ ਵੱਡੇ ਟੋਲ ਤੋਂ ਵੱਡਾ ਦਿਖਦਾ ਹੈ ਜੋ ਇੱਥੇ ਬਠਿੰਡਾ ਵਿੱਚ ਡਿੱਗਿਆ ਉਸ ਦੀ ਤਸਵੀਰ ਵੀ ਸਾਹਮਣੇ ਆਈ ਹੈ ਦਰਅਸਲ ਬੀਤੇ ਦਿਨ ਹੀ ਪਾਕਿਸਤਾਨ ਨੇ ਪੰਜਾਬ ਤੇ ਹਮਲਾ ਕੀਤਾ ਸੀ ਪਠਾਨਕੋਟ ਦੇ 에ਅਰ ਬੇਸ ਨੂੰ ਨਿਸ਼ਾਨਾ ਬਣਾਇਆ ਗਿਆ ਸੀ ਖਬਰਾਂ ਅਨੁਸਾਰ ਪਠਾਨਕੋਟ ਵਿੱਚ ਇੱਕ ਪਾਕਿਸਤਾਨੀ ਜਹਾਜ਼ ਨੂੰ ਡੇਂਗ ਦਿੱਤਾ ਗਿਆ ਹੈ ਹਾਲਾਂਕਿ ਸਰਕਾਰ ਵੱਲੋਂ ਇਸ ਦੀ ਪੁਸ਼ਟੀ ਨਹੀਂ ਕੀਤੀ ਗਈ ਹੈ ਇਸ ਤੋਂ ਇਲਾਵਾ ਚਲੰਦਰ ਵਿੱਚ ਦੋ ਥਾਵਾਂ ਤੇ ਡਰੋਨ ਹਮਲੇ ਹੋਏ ਨੇ ਹਾਲਾਂਕਿ ਭਾਰਤ ਦੇ 에ਅਰ ਡਿਫੈਂਸ ਸਿਸਟਮ ਨੇ ਉਹਨਾਂ ਨੂੰ ਅਸਮਾਨ ਵਿੱਚ ਹੀ ਤਬਾਹ ਕਰ ਦਿੱਤਾ ਹੈ ਹਮਲੇ ਵਿੱਚ ਕੋਈ ਨੁਕਸਾਨ ਨਹੀਂ ਹੋਇਆ ਹੈ ਬਠਿੰਡਾ ਵਿੱਚ ਵੀ ਡਰੋਨ ਦੀ ਆਵਾਜ਼ ਆਈ ਦੇਖੀ ਗਈ ਹੈ ਇਸ ਤੋਂ ਪਹਿਲਾਂ 7 8 ਮਈ ਦੀ ਰਾਤ ਨੂੰ ਪਾਕਿਸਤਾਨ ਨੇ ਪੰਜਾਬ ਦੇ ਪਠਾਨਕੋਟ ਕਪੂਰਥਲਾ ਅੰਮ੍ਰਿਤਸਰ ਜਲੰਧਰ ਆਦਮਪੁਰ ਲੁਧਿਆਣਾ ਬਠਿੰਡਾ ਚੰਡੀਗੜ੍ਹ ਵਿੱਚ ਫੌਜੀ ਟਿਕਾਣਿਆਂ ਤੇ ਰਾਕਟ ਅਤੇ ਮਿਜ਼ਾਈਲਾਂ ਦਾਗੀਆਂ ਗਈਆਂ ਸਨ ਹਾਲਾਂਕਿ ਭਾਰਤ ਦੇ 에ਅਰ ਡਿਫੈਂਸ ਸਿਸਟਮ ਨੇ ਹਵਾ ਵਿੱਚ ਹੀ ਮਿਜ਼ਾਈਲਾਂ ਨੂੰ ਬੇਅਸਰ ਕਰ ਦਿੱਤਾ ਦੱਸ ਦਈਏ ਬੀਤੇ ਸਵੇਰ ਹੀ ਕਈ ਜ਼ਿਲ੍ਹਿਆਂ ਵਿੱਚ ਧਮਾਕਿਆਂ ਦੀਆਂ ਆਵਾਜ਼ਾਂ ਸੁਣਾਈਆਂ ਗਈਆਂ ਨੇ ਕਈ ਥਾਵਾਂ ਤੇ ਰੋਕਰ ਦੇ ਟੁਕੜੇ ਵੀ ਮਿਲੇ ਨੇ ਅੰਮ੍ਰਿਤਸਰ ਦੇ ਮੱਖਣ ਵਿੱਡੀ ਪਿੰਡ ਵਿੱਚ ਇੱਕ ਜ਼ਿੰਦਾ ਰਾਕੇਟ ਮਿਲਿਆ ਸੀ ਇਸ ਤੋਂ ਬਾਅਦ ਫੌਜ ਅਤੇ ਹਵਾਈ ਸੈਨਾ ਦੀਆਂ ਟੀਮਾਂ ਨੇ ਇਸ ਨੂੰ ਆਪਣੇ ਹਿਰਾਸਤ ਵਿੱਚ ਲੈ ਲਿਆ ਸੀ ਇਸ ਵੇਲੇ ਦੀ ਵੱਡੀ ਖਬਰ ਬਠਿੰਡਾ ਦੇ ਪਿੰਡ ਤੁੰਗੀ ਵਾਲੀ ਵਿਖੇ ਖੇਤਾਂ 'ਚ ਬਣੇ ਇੱਕ ਕਾਰਚ ਬਲਾਸਟ ਹੋਣ ਦਾ ਮਾਮਲਾ ਸਾਹਮਣੇ ਆਇਆ ਹੈ ਇਸ ਬਲਾਸਟ ਨਾਲ ਕਰਦੇ ਸਾਰੇ ਸ਼ੀਸ਼ੇ ਦਰਵਾਜ਼ੇ ਟੁੱਟ ਗਏ ਨੇ ਇਸ ਤੋਂ ਘਟਨਾ ਤੋਂ ਬਾਅਦ ਪਰਿਵਾਰਕ ਮੈਂਬਰਾਂ ਚ ਸਹਿਮ ਦਾ ਮਾਹੌਲ ਦੇਖਣ ਨੂੰ ਮਿਲ ਰਿਹਾ ਹੈ ਇਸ ਦੇ ਨਾਲ ਹੀ ਬਠਿੰਡਾ ਦੇ ਵੀਰਤਲਾਬ ਦੀ ਲੇਨ ਨੰਬਰ 14 ਵਿੱਚ ਦਰਗਾਹ ਦੇ ਨੇੜੇ ਮਜ਼ਾਈਲ ਵਰਗਾ ਹਥਿਆਰ ਮਿਲਿਆ ਜੋ ਕਿ ਇੱਕ ਵੱਡੇ ਟੋਲ ਤੋਂ ਵੱਡਾ ਦਿਖਦਾ ਜੋ ਇੱਥੇ ਬਠਿੰਡਾ ਵਿੱਚ ਡਿੱਗਿਆ ਉਸ ਦੀ ਤਸਵੀਰ ਵੀ ਸਾਹਮਣੇ ਆਈ ਹੈ ਦਰਅਸਲ ਬੀਤੇ ਦਿਨ ਹੀ ਪਾਕਿਸਤਾਨ ਨੇ ਪੰਜਾਬ ਤੇ ਹਮਲਾ ਕੀਤਾ ਸੀ ਪਠਾਨਕੋਟ ਦੇ 에ਅਰ ਬੇਸ ਨੂੰ ਨਿਸ਼ਾਨਾ ਬਣਾਇਆ ਗਿਆ ਸੀ ਖਬਰਾਂ ਅਨੁਸਾਰ ਪਠਾਨਕੋਟ ਵਿੱਚ ਇੱਕ ਪਾਕਿਸਤਾਨੀ ਜਹਾਜ਼ ਨੂੰ ਡੇਂਗ ਦਿੱਤਾ ਗਿਆ ਹੈ ਹਾਲਾਂਕਿ ਸਰਕਾਰ ਵੱਲੋਂ ਇਸ ਦੀ ਪੁਸ਼ਟੀ ਨਹੀਂ ਕੀਤੀ ਗਈ ਹੈ ਇਸ ਤੋਂ ਇਲਾਵਾ ਚਲੰਦਰ ਵਿੱਚ ਦੋ ਥਾਵਾਂ ਤੇ ਡਰੋਨ ਹਮਲੇ ਹੋਏ ਨੇ ਹਾਲਾਂਕਿ ਭਾਰਤ ਦੇ 에ਅਰ ਡਿਫੈਂਸ ਸਿਸਟਮ ਨੇ ਉਹਨਾਂ ਨੂੰ ਅਸਮਾਨ ਵਿੱਚ ਹੀ ਤਬਾਹ ਕਰ ਦਿੱਤਾ ਹੈ ਹਮਲੇ ਵਿੱਚ ਕੋਈ ਨੁਕਸਾਨ ਨਹੀਂ ਹੋਇਆ ਹੈ ਬਠਿੰਡਾ ਵਿੱਚ ਵੀ ਡਰੋਨ ਦੀ ਆਵਾਜ਼ ਆਈ ਦੇਖੀ ਗਈ ਹੈ ਇਸ ਤੋਂ ਪਹਿਲਾਂ 7 8 ਮਈ ਦੀ ਰਾਤ ਨੂੰ ਪਾਕਿਸਤਾਨ ਨੇ ਪੰਜਾਬ ਦੇ ਪਠਾਨਕੋਟ ਕਪੂਰਥਲਾ ਅੰਮ੍ਰਿਤਸਰ ਜਲੰਧਰ ਆਦਮਪੁਰ ਲੁਧਿਆਣਾ ਬਠਿੰਡਾ ਚੰਡੀਗੜ੍ਹ ਵਿੱਚ ਫੌਜੀ ਟਿਕਾਣਿਆਂ ਤੇ ਰਾਕਟ ਅਤੇ ਮਜ਼ਾਲਾਂ ਦਾਗੀਆਂ ਗਈਆਂ ਸਨ ਹਾਲਾਂਕਿ ਭਾਰਤ ਦੇ 에어 డిਫੈਂਸ ਸਿਸਟਮ ਨੇ ਹਵਾ ਵਿੱਚ ਹੀ ਮਜ਼ਾਇਲਾ ਨੂੰ ਬੇਅਸਰ ਕਰ ਦਿੱਤਾ। ਦੱਸ ਦਈਏ ਬੀਤੇ ਸਵੇਰ ਹੀ ਕਈ ਜ਼ਿਲ੍ਹਿਆਂ ਵਿੱਚ ਧਮਾਕਿਆਂ ਦੀਆਂ ਆਵਾਜ਼ਾਂ ਸੁਣਾਈਆਂ ਗਈਆਂ ਨੇ, ਕਈ ਥਾਵਾਂ ਤੇ ਰੋਕਰ ਦੇ ਟੁਕੜੇ ਵੀ ਮਿਲੇ ਨੇ। ਅੰਮ੍ਰਿਤਸਰ ਦੇ ਮੱਖਣ ਵਿੱਡੀ ਪਿੰਡ ਵਿੱਚ ਇੱਕ ਜ਼ਿੰਦਾ ਰਾਕੇਟ ਮਿਲਿਆ ਸੀ। ਇਸ ਤੋਂ ਬਾਅਦ ਫੌਜ ਤੇ ਹਵਾਈ ਸੈਨਾ ਦੀਆਂ ਟੀਮਾਂ ਨੇ ਇਸ ਨੂੰ ਆਪਣੇ ਹਿਰਾਸਤ ਵਿੱਚ ਲੈ ਲਿਆ ਸੀ।